ਮਨ ਵਿੱਚ ਅਸੀਂ ਫਰਕ ਪਾ ਲੈਂਦੇ ਹਾਂ ਕਿ ਜਿਵੇਂ ਅੰਮ੍ਰਿਤ ਵੇਲੇ ਗੁਰਦੁਆਰਾ ਸਾਹਿਬ 'ਚ ਜਾਂ ਕਿਸੇ ਦੇ ਘਰ ਜਾ ਕੇ ਜਦੋਂ ਪ੍ਰਕਾਸ਼ ਹੁੰਦਾ ਨਾ, ਹੁਕਮਨਾਮਾ ਆ ਜਾਂਦਾ, ਕਿਤੇ ਵੀ ਆ ਸਕਦਾ। ਗੁਰੂ ਤੇਗ ਬਹਾਦਰ ਮਹਾਰਾਜ ਦੀ ਬਾਣੀ ਦਾ ਜੇ ਵੈਰਾਗਮਈ ਅਗਰ ਹੁਕਮਨਾਮਾ ਆ ਜੇ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਉਹ ਕਹਿਣਗੇ ਵੀ ਇਹ ਨਹੀਂ ਸੀ ਲੈਣਾ, ਕੋਈ ਹੋਰ ਲੈ ਲੈਂਦਾ, ਇੱਕ ਦੋ ਪੰਨਾ ਇੱਧਰ ਉੱਧਰ ਕਰ ਲੈਂਦੇ। ਵੀ ਜੋ ਪ੍ਰਕਾਸ਼ ਸਮੇਂ ਤੇ ਜਦੋਂ ਪ੍ਰਕਾਸ਼ ਹੋਇਆ, ਜਿੱਥੋਂ ਮਹਾਰਾਜ ਸਰੂਪ ਖੁੱਲਿਆ, ਜਿੱਥੇ ਜੋ ਹੁਕਮਨਾਮਾ ਹੈ ਉਹ ਲੈਣਾ। ਜੇ ਅਸੀਂ ਇੱਦਾਂ ਕਰਨ ਲੱਗ ਪਏ ਵੀ ਇੱਕ ਦੋ ਪੰਨਾ ਇੱਧਰੋਂ ਕਰਕੇ ਖੁਸ਼ੀ ਦੇ ਮੌਕੇ ਤੇ ਖੁਸ਼ੀ ਦਾ ਹੁਕਮਨਾਮਾ ਲੈਣਾ, ਫਿਰ ਅਸੀਂ ਵੀ ਗੁਰੂ ਨਾਨਕ ਸਾਹਿਬ ਦੀ ਬਾਣੀ ਨੂੰ ਬਦਲਣ ਵਾਲੇ ਬਣ ਗਏ। ਬਾਬਾ ਰਾਮ ਰਾਏ ਨੇ ਬਾਣੀ ਦੀ ਤੁਕ ਬਦਲੀ ਸੀ। ਮਿੱਟੀ ਮੁਸਲਮਾਨ ਕੀ ਦੀ ਥਾਂ ਤੇ ਮਿੱਟੀ ਬੇਈਮਾਨ ਕੀ ਲਿਖਤਾ ਸੀ, ਗੁਰੂ ਨਾਨਕ ਸਾਹਿਬ ਨੇ ਛੇਕਤਾ ਸੀ ਕਰਮ ਵੀ ਅੱਜ ਤੋਂ ਬਾਅਦ ਪਿਤਾ ਨੇ ਕਿਹਾ ਸਾਡੇ ਮੂੰਹ ਨਹੀਂ ਲੱਗਣਾ, ਨਾ ਸੰਗਤ ਦੇ ਮੱਥੇ ਲੱਗਣਾ, ਕਿਉਂਕਿ ਤੂੰ ਬਾਣੀ ਦੀ ਤੁਕ ਬਦਲਤੀ। ਇਸੇ ਤਰ੍ਹਾਂ ਜੋ ਹੁਕਮਨਾਮਾ ਆਉਂਦਾ ਹੈ, ਭਾਵੇਂ ਉਹ ਅਲਾਣੇ ਚੋਂ ਆਇਆ, ਭਾਵੇਂ ਉਹ ਘੋੜੀ ਚੋਂ ਆਇਆ, ਭਾਵੇਂ ਬੈਰਾਗਮਈ ਬਾਣੀ ਚੋਂ, ਜਿੱਥੋਂ ਵੀ ਆਇਆ ਉਸੇ ਅਨੁਸਾਰ ਹੁਕਮਨਾਮਾ ਲਈਦਾ। ਆਪਣੀ ਮਤ ਅਨੁਸਾਰ ਨਹੀਂ ਕਿ ਮੇਰੇ ਘਰ 'ਚ ਖੁਸ਼ੀਆਂ ਦਾ ਵਾਸ ਹੈ ਤੇ ਮਾਹੌਲ ਬਣਿਆ, ਹੁਕਮਨਾਮਾ ਖੁਸ਼ੀਆਂ ਦੀ ਹੋਣਾ ਚਾਹੀਦਾ। ਗੁਰਬਾਣੀ ਸਾਰੀ ਇੱਕ ਸਾਰ ਹੈ। ਤੇ ਜੇ ਅਖੰਡ ਪਾਠ ਸਾਹਿਬ ਕਰਾ ਰਹੇ ਆ, ਫਿਰ ਉੱਥੇ ਵੀ ਅਲਾਣੀ ਚੱਲਦੀਆਂ ਪਈਆਂ ਨੇ, ਘੋੜੀਆਂ ਵੀ ਆਈਆਂ ਨੇ, ਵੈਰਾਗਮਈ ਬਾਣੀ ਵੀ ਚੱਲੀ ਹੈ। ਉੱਥੇ ਵੀ ਕਿਉਂ ਨਹੀਂ ਕਹਿੰਦੇ ਕਿ ਦੋ ਚਾਰ ਪੰਨੇ ਅੱਗੇ ਕਰ ਲਓ, ਅਗਾਂਹ ਪੜ੍ਹ ਲਓ, ਉਦੋਂ ਤਾਂ ਚੱਲਦੀ ਹੈ। ਹੁਕਮਨਾਮਾ ਆਇਆ ਜੋ ਆਇਆ ਉਹ ਤੇ ਹੋਣਾ ਹੀ ਹੈ। ਕਿਤੋਂ ਵੀ ਦੇਖ ਲਓ ਤੁਸੀਂ, ਹਰਿਮੰਦਰ ਸਾਹਿਬ ਹੈ, ਪੰਜੇ ਤਖਤ ਨੇ, ਘਰ ਵਿੱਚ ਹੈ, ਪਿੰਡ ਦਾ ਗੁਰੂ ਘਰ ਹੈ, ਜੋ ਹੁਕਮਨਾਮਾ ਆਉਂਦਾ ਹੈ ਉਹੀ ਹੁੰਦਾ ਹੈ। ਸੋ ਇਹ ਹੈ ਗੁਰਬਾਣੀ ਦੇ ਵਿੱਚ ਇਹ ਗੁਰੂ ਦੀ ਮੱਤ ਹੈ।